ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਇੱਕੀ ਛਾਤੀ ਤੇ ਕਿੰਨੇ ਤੇ ਆਪਾਂ ਪਲੇਟ ਪਾਉਣੇ ਆ। ਆਓ ਤੁਹਾਨੂੰ ਦੱਸੀਏ ਕਿੰਨੇ ਤੇ ਆਪਾਂ ਪਲੇਟ ਪਾਉਣੇ ਆ। ਆ ਵੇਖੋ, ਇੱਥੋਂ ਲੈ ਕੇ ਆਪਾਂ ਕਟਾਈ ਕੀਤੀ ਆ ਕਮੀਜ਼ ਦੀ। ਆਪਾਂ ਸਾਢੇ ਗਿਆਰਾਂ ਤੇ ਪਲੇਟ ਲਾਵਾਂਗੇ, ਸਾਢੇ ਗਿਆਰਾਂ ਤੇ ਨਿਸ਼ਾਨੀ ਲਾ ਲਾਂਗੇ ਇੱਕੀ ਛਾਤੀ ਦੀ। ਇੱਥੋਂ ਆਪਾਂ ਰੱਖਾਂਗੇ ਪੌਣੇ ਚਾਰ, ਸਾਢੇ ਤਿੰਨ, ਸਾਢੇ ਤਿੰਨ ਰੱਖਾਂਗੇ। ਆ ਵੇਖੋ, ਸਾਢੇ ਤਿੰਨ ਤੇ ਆਪਾਂ ਨਿਸ਼ਾਨੀ ਲਾ ਲਈ ਆ ਸਾਢੇ ਤਿੰਨ ਤੇ। ਇੱਥੋਂ ਵੀ ਆਪਾਂ ਸਾਢੇ ਤਿੰਨ ਰੱਖਾਂਗੇ। ਸੱਤ ਇੰਚ ਦਾ ਆਪਾਂ ਪਲੇਟ ਲਾ ਲਾਂਗੇ, ਸੱਤ ਇੰਚ ਦਾ ਪਲੇਟ ਲਾਵਾਂਗੇ। ਸੱਤ ਇੰਚ ਦਾ ਆਪਾਂ ਪਲੇਟ ਲਾ ਲਿਆ। ਹੁਣ ਪਲੋਈ ਪਾਉਣੀ ਆ ਆਪਾਂ। ਉੱਪਰਲੀ ਪਲੋਈ ਦਾ ਕੀ ਕਰਨਾ, ਜਿਹੜੀ ਆਪਾਂ ਆਹ ਨਿਸ਼ਾਨੀ ਲਾਈ ਹੈ ਨਾ, ਆਹ ਵੇਖੋ, ਆਹ ਮੋਢੇ ਦੀ ਕਾੜ ਦੀ ਨਿਸ਼ਾਨੀ, ਇੱਥੋਂ ਆਪਾਂ ਇਹ ਕੀ ਕਰਨਾ, ਇੱਥੇ ਇਸ ਤਰ੍ਹਾਂ ਰੱਖ ਲੈਣਾ ਐਂਚੀ ਟੇਪ। ਆਹ ਵੇਖੋ, ਐਂਚੀ ਟੇਪ ਰੱਖ ਲਿਆ। ਆਪਾਂ ਦੋ ਤੇ ਨਿਸ਼ਾਨੀ ਲਾਉਣੀ ਆ, ਆਹ ਦੋ ਤੇ ਨਿਸ਼ਾਨੀ ਆਪਾਂ ਐ ਨੂੰ ਲੈ ਜਾਣੀ ਹੈ, ਠੀਕ ਹੈ। ਦੋ ਤੇ ਨਿਸ਼ਾਨੀ ਲੱਗ ਗਈ। ਹੁਣ ਇੱਥੋਂ ਕੀ ਕਰਨਾ, ਸਾਢੇ ਛੇ ਇੰਚ ਆਪਾਂ ਰੱਖ ਲੈਣਾ, ਸਾਢੇ ਛੇ ਤੇ ਨਿਸ਼ਾਨੀ ਰੱਖਣੀ ਹੈ। ਆਹ ਵੇਖੋ, ਹੁਣ ਕੀ ਕਰਨਾ, ਆਹ ਚੀਜ਼ ਆਹ ਚੀਜ਼ ਇਹਨਾਂ ਦਾ ਗੈਪ ਦੋ ਦੋ ਹੋਣਾ ਚਾਹੀਦਾ। ਆਹ ਵੇਖੋ, ਦੋ ਇੱਧਰੋਂ ਵੀ ਦੋ ਤੇ ਨਿਸ਼ਾਨ ਲਾਉਣਾ। ਆਹ ਵੇਖੋ, ਇਹ ਆ ਦੋ, ਇੱਧਰੋਂ ਵੀ ਦੋ ਤੇ ਆਹ ਨਿਸ਼ਾਨ ਲੱਗ ਗਿਆ। ਹੁਣ ਆਪਾਂ ਇਹਨੂੰ ਇਹਨੂੰ ਇਹਦੇ ਨਾਲ ਮਿਲਾ ਦੇਣਾ। ਆਹ ਵੇਖੋ, ਇਹਦੇ ਨਾਲ ਮਿਲਾਤਾ। ਹੁਣ ਇੱਧਰ ਵੀ ਆਪਾਂ ਨਿਸ਼ਾਨੀ ਲਾ ਲੈਣੀ ਆ। ਵੇਖੋ, ਇੱਧਰ ਵੀ ਆਪਾਂ ਨਿਸ਼ਾਨੀ ਲਾ ਲਈ, ਇੱਧਰ ਵੀ ਆਪਾਂ ਨਿਸ਼ਾਨੀ ਲਾ ਲਈ। ਹੁਣ ਇਹਨੂੰ ਆਪਾਂ ਉਲਟਾ ਲਾਂਗੇ, ਠੀਕ ਹੈ ਜੀ। ਹੁਣ ਇਹ ਵੇਖੋ, ਇਹਨੂੰ ਉਲਟਾ ਲਿਆ। ਇੱਥੋਂ ਵੀ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨ ਲਾ ਦੇਣਾ, ਸਾਢੇ ਗਿਆਰਾਂ ਤੇ ਨਿਸ਼ਾਨ ਲਾ ਦੇਣਾ। ਚੌੜਾਈ ਆਪਾਂ ਰੱਖਣੀ ਆ ਸਾਢੇ ਤਿੰਨ, ਸਾਢੇ ਤਿੰਨ ਰੱਖਤੀ। ਇੱਥੋਂ ਵੀ ਆਪਾਂ ਸਾਢੇ ਤਿੰਨ ਰੱਖ ਕੇ ਸੱਤ ਇੰਚ ਦਾ ਪਲੇਟ ਪਾਵਾਂਗੇ। ਸੱਤ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ।
ਸੱਤ ਇੰਚ ਦਾ ਨਿਸ਼ਾਨ ਲਾਇਆ। ਆਹ ਜਿਹੜੀ ਪਲੋਈ ਆ, ਆਹ ਵੇਖੋ, ਪਲੋਈ ਤੇ ਨਾਲ ਨਿਸ਼ਾਨ ਲਾ ਕੇ ਆਹ ਚੀਜ਼ ਆਪਾਂ ਦੋ ਇੰਚ ਦੋ ਤੇ ਇਹਦੇ ਨਾਲ ਮਿਲਾ ਕੇ ਆਪਾਂ ਦੋ ਇੰਚ ਘੱਟ ਰੱਖਾਂਗੇ। ਇੱਧਰੋਂ ਸਾਢੇ ਛੇ ਵਾਲੇ ਵੀ ਆਪਾਂ ਇੱਦਾਂ ਹੀ ਕਰਨਾ। ਆਹ ਚੀਜ਼ ਤੇ ਇਹ ਚੀਜ਼ ਦਾ ਗੈਪ ਦੋ ਹੋਣਾ ਚਾਹੀਦਾ। ਇਹ ਆ ਵੇਖੋ ਦੋ, ਇੱਧਰੋਂ ਵੀ ਵੇਖ ਲੈਣਾ ਆਪਾਂ ਦੋ ਆ। ਇਹ ਆ ਵੇਖੋ ਦੋ ਤੇ ਨਿਸ਼ਾਨੀ ਇੱਥੇ ਆਉਂਦੀ ਆ, ਠੀਕ ਹੈ। ਹੁਣ ਇਹਨੂੰ ਆਪਾਂ ਸਾਈਡ ਵਾਲੀ ਪਲੋਈ ਦੇ ਨਾਲ ਮਿਲਾ ਦੇਣਾ ਨਿਸ਼ਾਨੀ ਨਾਲ। ਆ ਵੀ ਦੋ ਹੋ ਗਿਆ, ਆ ਵੀ। ਇਹ ਹੈ ਜੀ ਫਰੰਟ ਦੇ ਆਪਾਂ ਪਲੇਟ ਕਿਵੇਂ ਪਾਉਣੇ ਇੱਕੀ ਛਾਤੀ ਦੇ। ਬੈਕ ਸਾਈਡ ਤੇ ਵੀ ਆਪਾਂ ਐਵੇਂ ਹੀ ਕਰਨਾ, ਠੀਕ ਹੈ ਜੀ।